ਜਿਸ ਮੁੰਡੇ ਨੇ ਕੁੜੀ ਨੂੰ ਪਹਿਲਾਂ ਕਾਲਜ ਦੇ ਵਿੱਚ ਗੋਲੀ ਮਾਰੀ ਸੀ, ਫਿਰ ਆਪਣੇ ਆਪ ਨੂੰ ਗੋਲੀ ਮਾਰੀ ਸੀ, ਉਸ ਦੀ ਮਾਤਾ ਜਿਹੜੀ ਹੈ, ਮਤਲਬ ਉਸ ਦੀ ਮਾਂ ਜਿਹੜੀ ਹੈ, ਉਹ ਕੈਮਰੇ ਦੇ ਮੂਹਰੇ ਆਈ ਹੈ ਅਤੇ ਉਸਨੇ ਖੁਲਾਸੇ ਕੀਤੇ ਨੇ ਕਿ ਆਖਿਰਕਾਰ ਅਸਲੀ ਵੈਰ ਕੀ ਸੀ, ਆਖਿਰਕਾਰ ਗੋਲੀ ਕਿਉਂ ਚਲਾਈ ਗਈ ਹੈ, ਮੁੰਡਾ ਘਰੋਂ ਕੀ ਕਹਿ ਕੇ ਗਿਆ ਸੀ, ਮੁੰਡੇ ਨੇ ਜਿਹੜਾ ਹੈ ਆਪਣੀ ਮਾਂ ਨੂੰ ਗੋਲੀ ਚਲਾਉਣ ਤੋਂ ਪਹਿਲਾਂ ਕੀ ਦੱਸਿਆ ਸੀ, ਇਹ ਸਾਰਾ ਕੁਝ ਉਸਦੀ ਮਾਂ ਨੇ ਖੁਲਾਸਾ ਕੀਤਾ ਹੈ।
ਮੇਰੇ ਬੱਚੇ ਕੋ ਨਾ ਉਹ ਮੰਗਦੀ ਸੀ, ਨੰਬਰ ਮੰਗਦੀ ਸੀ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਜਿਹੜੀ ਪ੍ਰਿੰਸ ਨਾਮ ਦਾ ਮੁੰਡਾ ਜਿਸਨੇ ਆਪਣੀ ਹੀ ਕਲਾਸ ਦੇ ਵਿੱਚ ਪਹਿਲਾਂ ਕੁੜੀ ਦੇ ਉੱਤੇ ਗੋਲੀ ਚਲਾਈ ਸੀ, ਉਸ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਉਸਨੇ ਆਪਣੇ ਸਿਰ ਤੇ ਗੋਲੀ ਮਾਰ ਲਈ ਮਾਰ ਲਈ ਸੀ ਤੇ ਉਸ ਦਾ ਵੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਹੁਣ ਉਸ ਕੇਸ ਦੇ ਵਿੱਚ ਨਵਾਂ ਖੁਲਾਸਾ ਹੋਇਆ ਹੈ। ਜੀ ਹਾਂ, ਦੱਸਦੀ ਹੈ ਕਿ ਪ੍ਰਿੰਸ ਦੀ ਮਦਰ ਕੈਮਰੇ ਦੇ ਮੂਹਰੇ ਆਈ ਹੈ। ਉਸਨੇ ਕਿਹਾ ਕਿ ਮੇਰੇ ਮੁੰਡੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਮੇਰੇ ਮੁੰਡੇ ਦਾ ਨਾਮ ਖਰਾਬ ਕੀਤਾ ਜਾ ਰਿਹਾ ਹੈ। ਉਸਨੇ ਕਿਹਾ ਕਿ ਮੇਰਾ ਮੁੰਡਾ ਬਿਲਕੁਲ ਸਹੀ ਸੀ ਅਤੇ ਕੁੜੀ ਜੋ ਹੈ ਮੇਰੇ ਮੁੰਡੇ ਤੋਂ ਨੰਬਰ ਮੰਗਦੀ ਸੀ ਤੇ ਮੇਰੇ ਮੁੰਡੇ ਦੇ ਨਾਲ ਗੱਲ ਕਰਨਾ ਚਾਹੁੰਦੀ ਸੀ। ਉਸਨੇ ਦੱਸਿਆ ਕਿ ਮੇਰੇ ਮੁੰਡੇ ਨੇ ਉਸ ਨੂੰ ਜਿਹੜਾ ਹੈ ਮੋਟਰਸਾਈਕਲ ਤੇ ਕਿਸੇ ਹੋਰ ਦੇ ਨਾਲ ਦੇਖ ਲਿਆ ਸੀ, ਇਸ ਕਰਕੇ ਮੇਰੇ ਮੁੰਡੇ ਦਾ ਦਿਮਾਗ ਜਿਹੜਾ ਹੈ ਉਹ ਖਰਾਬ ਹੋ ਗਿਆ ਸੀ। ਉਸ ਦੀ ਮਦਰ ਕੀ ਕੁਝ ਕਹਿ ਰਹੀ ਹੈ, ਕੀ ਕੁਝ ਉਸ ਲੜਕੀ ਤੇ ਇਲਜ਼ਾਮ ਲਗਾ ਰਹੀ ਹੈ, ਸੁਣ ਕੇ ਜਾਇਓ ਅਤੇ ਕਮੈਂਟ ਕੀਤੇ ਬਿਨਾਂ ਬਿਲਕੁਲ ਨਾ ਜਾਇਓ ਕਿ ਤੁਹਾਨੂੰ ਕੌਣ ਸਹੀ ਲੱਗ ਰਿਹਾ ਹੈ ਤੇ ਕੌਣ ਗਲਤ ਲੱਗ ਰਿਹਾ ਹੈ।
ਮੈਨੂੰ ਉਹਨੇ ਦੱਸਿਆ ਸੀ ਥੋੜਾ ਜਿਹਾ, ਮੈਨੂੰ ਪਿਛਲੇ ਸੋਮਵਾਰ ਪਤਾ ਲੱਗਾ ਕਿ ਉਹ ਕੁੜੀ ਦੀ ਕੋਈ ਗੱਲ ਹੀ, ਉਹਨੇ ਕੁੜੀ ਨੂੰ ਵੇਖ ਲਿਆ ਕਿ ਨਾ, ਮਤਲਬ ਕਿ ਬੈ- ਬਾਈਕ ਤੇ ਚੜ੍ਹ ਕੇ ਜਾਂਦੇ ਆ, ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ। ਮੇਰੇ ਬੱਚੇ ਨੇ ਹੋਰ ਮੈਨੂੰ ਇੰਨਾ ਜ਼ਿਆਦਾ ਤਾਂ ਕੁਛ ਦੱਸਿਆ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਕੋਈ ਗੱਲਾਂ ਹੋ ਜਾਂਦੀਆਂ, ਪਰ ਕਲਾਸਮੇਟ ਹੁੰਦੇ ਜਿਸ ਤਰ੍ਹਾਂ ਬੱਚੇ ਕਰਦੇ ਹੀ ਗੱਲਾਂ। ਮੈਨੂੰ ਪਤਾ ਨਹੀਂ ਮੇਰੇ ਬੱਚੇ ਨੇ ਐਡਾ ਵੱਡਾ ਸਟੈਪ ਚੁੱਕ ਲੈਣਾ ਜਾਂ ਕੁਛ। ਮੈਂ ਤਾਂ ਰੋਜ਼ ਜਿੱਦਾਂ ਅੱਗੇ ਨੋਰਮਲ ਜਾਂਦਾ ਸੀ, ਇੱਦਾਂ ਗਿਆ ਵਾ ਉਹ।
ਲੇਕਿਨ ਲੱਗਦਾ ਤੂੰ ਧੋਖਾ ਮਿਲਿਆ ਸੀ।
ਹਾਂਜੀ, ਉਹਨੂੰ ਮੇਰੇ ਪੁੱਤ ਨੂੰ ਜੇ ਉਹਦੀ ਮੰਗਣੀ ਹੋਈ ਸੀ ਪਹਿਲਾਂ, ਮੇਰੇ ਪੁੱਤ ਵੱਲ ਕਾਹਤੋਂ ਦੋਸਤੀ ਦਾ ਹੋਇਆ। ਮੇਰੇ ਬੱਚੇ ਨੂੰ ਛੇ ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ, ਮੇਰੇ ਪੁੱਤ ਦਾ ਇੰਨਾ ਦਿਮਾਗ ਖਰਾਬ ਕਰਤਾ। ਮੇਰਾ ਪੁੱਤ ਤੇ ਇੰਨਾ ਪੜ੍ਹਾਈ 'ਚ ਹੁਸ਼ਿਆਰ, ਇੰਨਾ ਮਤਲਬ ਕਿ ਇੰਟੈਲੀਜੈਂਟ, ਉਹ ਕਹਿੰਦਾ ਮੈਂ ਆਹ ਪੜ੍ਹਾਈ ਕਰਕੇ ਮੈਂ ਮੰਮਾ ਟੈਸਟ ਦੇਣਾ, ਜੱਜ ਦਾ ਟੈਸਟ ਦੇਣਾ। ਮੇਰੇ ਬੱਚੇ ਨੇ ਕਿੱਥੇ ਸੁਪਨੇ ਮੇਰੇ ਬੱਚੇ ਨੇ ਸਜਾਏ ਸੀ ਤੇ ਕਿੱਥੇ ਮੇਰੇ ਬੱਚੇ ਦਾ ਦਿਮਾਗ ਖਰਾਬ ਕਰਤਾ ਤੇ ਮੇਰੇ ਬੱਚੇ ਨੂੰ ਪ੍ਰੈਸ਼ਰ ਚ ਆਣ ਕੇ ਮੇਰੇ ਬੱਚੇ ਨੂੰ, ਕੱਲਾ ਕੱਲਾ ਮੇਰਾ ਪੁੱਤ, ਮੇਰੇ ਗੁੜੀਆ ਜੇ ਪੰਜ ਸਾਲ ਦੀ, ਮੇਰੇ ਬੱਚੇ ਨੂੰ ਅਜੇ ਪਤਾ ਹੀ ਨਹੀਂ ਮੇਰੇ ਭਰਾ ਨਾਲ ਕੀ ਹੋ ਗਿਆ ਵਾ।
ਕੱਲਾ ਕੱਲਾ ਤੁਹਾਡਾ।
ਮਤਲਬ ਇਹ ਯਾਨੀ ਕਿ ਗੱਲ ਕਰਦੀ ਰਹੀ ਕੁੜੀ ਪ੍ਰਿੰਸ ਨਾਲ ਪਹਿਲਾਂ ਨਾ, ਆਪ ਫੋਨ ਕਰਦੀ ਰਹੀ ਉਹਨੂੰ?
ਮੈਂ ਮੇਰੇ ਬੱਚੇ ਕੋ ਨਾ ਉਹ ਮੰਗਦੀ ਸੀ, ਨੰਬਰ ਮੰਗਦੀ ਸੀ। ਮੇਰੇ ਬੱਚੇ ਨੇ ਮੈਨੂੰ ਗੱਲ ਗੱਲ ਦੱਸੀ, ਮੇਰੇ ਪੁੱਤ ਨੇ ਮੇਰੇ ਆਂਦਾ ਮੰਮਾ ਮੇਰੇ ਕੋਲ ਨੰਬਰ ਮੰਗਦੀ ਤੇ ਮੈਂ ਨੰਬਰ ਨਹੀਂ ਦਿੱਤਾ ਮੰਮਾ। ਮੈਂ ਕਿਹਾ ਤੇ ਮੇਰੀ ਮੰਮਾ ਦਾ ਵਾ, ਮੇਰੇ ਕੋਲ ਅਹ ਮੇਰੇ ਕੋਲ ਫੋਨ ਨਹੀਂ ਹੈਗਾ, ਮੇਰੀ ਮੰਮਾ ਕੋਲ ਫੋਨ ਆ। ਤੇ ਫਿਰ ਆਂਦਾ ਮੈਨੂੰ, ਆਂਦੀ ਮੈਂ ਹੋਰ ਕੋਈ ਗੱਲ ਨਹੀਂ ਕਰਨੀ, ਮੈਂ ਬਸ ਗੱਲ ਕਰੂੰਗੀ ਪ੍ਰਿੰਸ, ਤੂੰ ਦੂਜੇ ਮੁੰਡਿਆਂ ਵਰਗਾ ਨਹੀਂ ਆ, ਮੈਂ ਕੁ- ਮੁੰਡਿਆਂ ਕੁੜੀਆਂ ਵੱਲ ਵੇਂਹਦਾ ਨਹੀਂ ਆ, ਤੂੰ ਗੱਲ ਨਹੀਂ ਕਰਦਾ ਕੋਈ ਵੀ ਤੇ ਤੂੰ ਬਸ ਮਤਲਬ ਕਿ ਆਪਣੇ ਧਿਆਨ ਪੜ੍ਹਦਾ ਰਹਿੰਦਾ ਵਾ। ਪ੍ਰਿੰਸ ਮੈਂ ਪੜ੍ਹਾਈ ਵਾਸਤੇ ਗੱਲ ਕਰੂੰਗੀ। ਆਂਦਾ ਫਿਰ ਮੰਮਾ ਮੈਂ ਇੰਸਟਾ ਦੀ ਆਈਡੀ ਦੇ ਦਿੱਤੀ ਉਹਨੂੰ, ਮੰਮਾ ਮੈਂ ਤੈਨੂੰ ਦਿਖਾ ਦੂੰਗਾ। ਉਹਨੇ ਪਹਿਲਾ ਮੈਸੇਜ ਵੀ ਉਹਨੇ ਕੀਤਾ।
ਮੰਮਾ ਮੈਂ ਦਿਖਾ ਦੂੰਗਾ। ਪਰ ਮੈਨੂੰ ਇੰਨਾ ਨਹੀਂ ਪਤਾ ਮੇਰੇ ਬੱਚੇ ਨੇ ਇਹੋ ਜਿਹਾ ਸਟੈਪ ਚੁੱਕ ਲੈਣਾ। ਮੇਰੇ ਬੱਚਿਆਂ ਤੇ ਮੈਨੂੰ ਜਿਸ ਤਰ੍ਹਾਂ ਅੱਗੇ ਮੈਨੂੰ ਪੈਰੇ ਹੱਥ ਲਾ ਕੇ ਮੇਰੇ ਨੂੰ ਮਿਲ ਕੇ ਜਾਂਦਾ ਸੀ, ਮੇਰਾ ਬੱਚਾ ਮੈਨੂੰ ਜੱਫੀ ਪਾ ਕੇ ਮਿਲ ਕੇ ਗਿਆ। ਮੈਨੂੰ ਆਂਦਾ, ਮੰਮਾ ਮੈਂ ਚੱਲਿਆ ਵਾਂ। ਮੈਨੂੰ ਪਤਾ ਹੀ ਨਹੀਂ ਮੇਰਾ ਪੁੱਤ ਕਿਹੜੀ ਤਿਆਰੀ ਕਰਕੇ ਗਿਆ। ਮੈਂ ਤੇ ਬਸ ਉਹਨੂੰ ਕਾਲਜ ਭੇਜਿਆ। ਮੈਂ ਕਿਹਾ ਚੱਲ ਮੇਰਾ ਬੱਚਾ ਜਿਸ ਤਰ੍ਹਾਂ ਅੱਗੇ ਜਾਂਦਾ ਹੁਣ ਉੱਦਾਂ ਹੀ ਆ ਜਾ ਗਿਆ ਵਾ ਤੇ ਉੱਦਾਂ ਹੀ ਆ ਜਾਊਗਾ। ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ ਕਈ ਕੁਛ, ਜਿਹਨੇ ਵੀਡੀਓ ਨਜਾਇਜ਼ ਚੁੱਕ ਕੇ ਮੇਰੇ ਬੱਚੇ ਦਾ ਬੈਕਗ੍ਰਾਉਂਡ ਕਰਨਾ ਪਤਾ, ਟੀਚਰਾਂ ਕੋਲ ਰਹਿੰਦਾ ਬੱਚਾ ਜ਼ਿਆਦਾ। ਮੇਰਾ ਬੱਚਾ ਗੋਇੰਦਵਾਲ ਪੜ੍ਹਾਈ ਕੀਤੀ ਹੈ ਮੇਰੇ ਬੱਚੇ ਨੇ, ਗੋਇੰਦਵਾਲ C B S E institute ਤੋਂ ਕੀਤੀ ਆ। ਉੱਥੋਂ ਜਾ ਕੇ ਟੀਚਰਾਂ ਕੋਲ, ਸਟਾਫ ਕੋਲ ਪਤਾ ਕਰ ਸਕਦੇ। ਮੇਰੇ ਬੱਚੇ ਨੇ ਦਸਵੀਂ ਉੱਥੋਂ ਪਾਸ ਕੀਤੀ ਆ। ਮੇਰੇ ਬੱਚੇ ਨੇ plus one plus two Majha public school ਤੋਂ ਕੀਤੀ ਆ। ਉੱਥੋਂ ਜਾ ਕੇ ਟੀਚਰਾਂ ਤੋਂ ਪਤਾ ਕਰ ਸਕਦੇ ਉਹਨਾਂ ਦੇ ਤੇ ਕਿਹੋ ਜਿਹਾ ਮੇਰਾ ਬੱਚਾ ਰਿਹਾ ਵਾ।
ਠੀਕ ਹੈ। ਰਿਵਾਲਵਰ ਕੁਝ ਪਤਾ ਲੱਗਾ ਕਿਹਦੀ ਲੈ ਕੇ ਗਿਆ ਸੀ?
ਸਰ, ਉਹਦਾ ਨਹੀਂ ਮੈਨੂੰ ਅਜੇ ਪਤਾ।